ਤਾਂ ਕਾਂਗਰਸ ਦੇ ਅ, ਜਲੰਧਰ ਵੈਸਟ ਹਲਕੇ ਦੀ ਜਿਹੜੀ ਇਲੈਕਸ਼ਨ ਚੱਲ ਰਹੀ ਹੈ, ਸਾਰੀ ਲੀਡਰਸ਼ਿਪ ਇੱਥੇ ਹੈ। ਜਿਹੜੇ ਕਾਂਗਰਸ ਦੇ ਵੱਡੇ ਨਾਮ ਨੇ, ਪੰਜਾਬ ਦੇ ਨਾਮਵਰ ਸ਼ਖਸੀਅਤ Muhammad Sadiq ਸਾਹਿਬ, ਚੋਟੀ ਦੇ ਜਿਹੜੇ ਗਾਇਕ ਨੇ ਪੰਜਾਬ ਦੇ, ਸਾਬਕਾ ਮੈਂਬਰ ਪਾਰਲੀਮੈਂਟ, ਵਿਧਾਇਕ ਵੀ ਰਹੇ ਨੇ, ਤਾਂ ਉਹ ਵੀ ਜਲੰਧਰ ਦੇ ਵਿੱਚ ਨੇ, ਆਪਣੀ ਡਿਊਟੀ ਦੇ ਅਨੁਸਾਰ ਉਹ ਵੀ ਕੰਮ ਕਰ ਰਹੇ ਨੇ। ਤਾਂ ਸਭ ਤੋਂ ਪਹਿਲਾਂ ਸਦੀਕ ਸਾਹਿਬ, ਅ, ਲੋਕ ਸਭਾ ਚੋਣਾਂ 'ਚ ਪੰਜਾਬ ਦੇ ਲੋਕਾਂ ਨੇ ਜੋ ਨਤੀਜੇ ਦਿੱਤੇ, ਉਸ ਤੋਂ ਬਾਅਦ ਹੁਣ ਜਲੰਧਰ ਦੀ ਇਲੈਕਸ਼ਨ ਆ ਗਈ ਹੈ, ਕੀ ਲੱਗ ਰਿਹਾ, ਕਿਵੇਂ ਦੇ ਰੁਝਾਨ ਰਹਿਣਗੇ ਜੀ?
ਹਮ, ਮੈਂ ਸਭ ਤੋਂ ਪਹਿਲਾਂ dainiksavera ਦੇਖਣ ਵਾਲੇ ਅਤੇ ਸੁਣਨ ਵਾਲੇ ਸਾਰੇ ਹੀ ਸਰੋਤੇ ਅਤੇ ਦਰਸ਼ਕਾਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ ਬੁਲਾਉਂਦਾ। ਦੂਜੀ ਗੱਲ ਇਹ ਹੈ ਵੀ ਪੰਜਾਬ ਦੇ ਲੋਕ ਕਾਂਗਰਸ ਚਾਹੁੰਦੇ ਨੇ, ਇਕੱਲੇ ਪੰਜਾਬ ਦੇ ਨਹੀਂ, ਹਿੰਦੁਸਤਾਨ ਦੇ ਲੋਕ ਕਾਂਗਰਸ ਚਾਹੁੰਦੇ ਨੇ। ਆਪ ਜੀ ਨੇ ਹਿੰਦੁਸਤਾਨ ਦੇ ਵਿੱਚ ਹੁਣੇ ਜਿਹੜੀਆਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਹੋਈਆਂ ਨੇ, ਉਹਨਾਂ ਵਿੱਚ ਰਿਜ਼ਲਟ ਦੇਖਿਆ। ਇਹ ਠੀਕ ਹੈ ਵੀ ਕਾਂਗਰਸ ਸਰਕਾਰ ਨਹੀਂ ਬਣਾ ਸਕੀ, ਲੇਕਿਨ ਕਾਂਗਰਸ ਸਰਕਾਰ ਦੀ ਟੱਕਰ ਵਾਸਤੇ ਪੂਰੀ ਮਜ਼ਬੂਤ ਹੋ ਗਈ ਹੈ। ਇਹ ਆਪ ਜੀ ਨੇ ਪਿਛਲੇ ਦਿਨਾਂ ਦੇ ਵਿੱਚ ਰਾਹੁਲ ਜੀ ਨੂੰ, ਜੋ ਕਿ ਇਸ ਵੇਲੇ ਪ੍ਰਤੀਪਕਸ਼ ਦੇ ਲੀਡਰ ਨੇ, ਉਹਨਾਂ ਦਾ ਭਾਸ਼ਣ ਵੀ ਸੁਣ ਲਿਆ ਹੋਊਗਾ। ਔਰ ਉਸ ਤੋਂ ਮਗਰੋਂ ਤੁਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਪੀਐਮ ਸਾਹਿਬ, ਆਪਣੇ ਕੀ ਨਾਮ ਉਹਨਾਂ ਦਾ, ਨਰਿੰਦਰ ਮੋਦੀ ਜੀ, ਹਾਂਜੀ, ਤੁਸੀਂ ਉਹਨਾਂ ਦਾ ਉਹਨਾਂ ਨੇ ਰਾਹੁਲ ਜੀ ਦੇ ਇੱਕ ਵੀ ਸਵਾਲ ਦਾ ਜਵਾਬ ਨਹੀਂ ਦਿੱਤਾ, ਕਿਉਂਕਿ ਜਵਾਬ ਦੇਣ ਜੋਗੇ ਹੈ ਨਹੀਂ। ਅਸਲ ਗੱਲ ਜਿਹੜੀ ਹੈ ਨਾ, ਉਹ ਇਹ ਹੈ ਵੀ ਦਸਾਂ ਸਾਲਾਂ 'ਚ ਉਹਨਾਂ ਨੇ ਕੀ ਪ੍ਰਗਤੀ ਕੀਤੀ ਹੈ, ਸਿਵਾਏ ਇਸ ਗੱਲ ਦੇ ਜੋ ਕੁਝ ਹਿੰਦੁਸਤਾਨ ਦਾ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਪੰਜ ਸਾਲਾ ਯੋਜਨਾਵਾਂ ਬਣਾ ਕੇ ਜੋ ਇੱਥੇ ਕੁਝ ਬਣਾਇਆ ਸੀਗਾ, ਉਹ ਸਿਵਾਏ ਵੇਚਣ ਤੋਂ ਮੋਦੀ ਜੀ ਨੇ ਤੇ ਮੋਦੀ ਜੀ ਦੀ ਸਰਕਾਰ ਨੇ ਕੀ ਕੀਤਾ? ਇਸ ਕਰਕੇ ਉਹਨਾਂ ਕੋਲੇ ਜਵਾਬ ਕੋਈ ਨਹੀਂ ਸੀ। ਉਹ ਕਦੇ ਬਾਲ ਹੱਠ, ਕਦੇ ਬਾਲ ਬੁੱਧੀ, ਕਦੇ ਕੋਈ ਮਤਲਬ ਇਸ ਕਿਸਮ ਦੇ ਸਵਾਲ ਕਰਦੇ ਸੀ। ਤਾਂ ਮੈਂ ਸਮਝਦਾ ਬਈ ਇਸ ਵੇਲੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਦੀ ਹਵਾ ਹੈ, ਕਾਂਗਰਸ ਨੂੰ ਲੋਕ ਪਿਆਰ ਕਰਦੇ ਨੇ। ਕਾਂਗਰਸ ਉਹ ਪਾਰਟੀ ਹੈ ਜਿਹਨੇ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਲਿਆਂਦੀ। ਕਾਂਗਰਸ ਉਹ ਪਾਰਟੀ ਹੈ ਜਿਹਨੇ ਅੰਗਰੇਜ਼ ਨੂੰ ਇੱਥੋਂ ਕੱਢਿਆ ਔਰ ਬਗੈਰ ਕਿਸੇ ਝਗੜੇ ਤੋਂ, ਬਗੈਰ ਲਾਠੀ ਤੋਂ, ਬਗੈਰ ਕਿਸੇ ਸੋਟੀ ਤੋਂ। ਪੰਡ ਆਪਣੇ ਉਹਨਾਂ ਨੇ ਮਹਾਤਮਾ ਗਾਂਧੀ ਜੀ ਨੇ ਜੋ ਇੱਕ ਆਪਣੇ ਨਾ ਮਿਲਵਰਤਨ ਦੀ ਲਹਿਰ ਚਲਾਈ, ਉਹਦੇ ਨਾਲ ਸਰਦਾਰ ਭਗਤ ਸਿੰਘ ਜੀ, ਸੁਖਦੇਵ ਜੀ ਤੇ ਸਰਾਭਾ ਸਾਹਿਬ ਤੇ ਲਾਲਾ ਜਗਤ ਨਾਰਾਇਣ ਜੀ, ਇਹਨਾਂ ਲੋਕਾਂ ਦੇ ਸ਼ਹੀਦਾਂ ਦੇ ਨਾਲ ਜਿਹੜੀ ਆਜ਼ਾਦੀ ਮਿਲੀ ਸੀ, ਕੋਈ ਤਕਰੀਬਨ ਦਸ ਸਾਲ ਤੋਂ ਉਸ ਆਜ਼ਾਦੀ ਨੂੰ ਥੋੜ੍ਹਾ ਥੋੜ੍ਹਾ ਅਸੀਂ ਦੇਖ ਰਹੇ ਹਾਂ ਬਈ ਉਹ ਜਿਹੜਾ ਜਲਾਲ ਹੋਣਾ ਚਾਹੀਦਾ ਉਹ ਨਹੀਂ ਰਿਹਾ। ਕਿਉਂ ਕਿ ਨਹੀਂ ਰਿਹਾ? ਕਿਉਂਕਿ ਬੀਜੇਪੀ ਦੀ ਸਰਕਾਰ ਆ ਗਈ ਹੈ, ਇਹਨਾਂ ਦਾ ਏਜੰਡਾ ਹੋਰ ਹੈ। ਤੇ ਇਸ ਕਰਕੇ ਜੋ ਸਾਡਾ ਸੰਵਿਧਾਨ ਬਣਿਆ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਬਣਾਇਆ, ਇਹ ਪਾਰਟੀ ਜਿਹੜੀ ਇਸ ਵੇਲੇ ਸੱਤਾ 'ਚ ਹੈ, ਇਹ ਉਹ ਪਾਰਟੀ ਉਸ ਸੰਵਿਧਾਨ ਤੇ ਨਾ ਚੱਲ ਕੇ ਇਹ ਕੋਈ ਆਪਣਾ ਸੰਵਿਧਾਨ ਬਣਾਉਣਾ ਚਾਹੁੰਦੀ ਹੈ। ਜਿੱਥੇ ਤੱਕ ਜਲੰਧਰ ਦਾ ਤਾਲੁਕ ਹੈ, ਮੈਂ ਦੇਖ ਰਿਹਾ, ਮੈਂ ਦੋ ਦਿਨ ਪਹਿਲਾਂ ਵੀ ਆਇਆ ਸੀਗਾ, ਅੱਜ ਫੇਰ ਆਇਆ ਇੱਥੇ ਵੀ ਬੀਬੀ ਸੁਰਿੰਦਰ ਕੌਰ ਜੀ, ਜੋ ਕਿ ਪੰਜ ਵਾਰੀ ਦੇ ਹਾਂਜੀ ਐਮਸੀ ਨੇ, ਤੇ ਉਹ ਐਤਕੀ ਉਹ ਐਮਐਲਏ ਬਣ ਕੇ ਪੰਜਾਬ ਵਿਧਾਨ ਸਭਾ ਦੀ ਆਪਣੇ ਨੁਮਾਇੰਦਗੀ, ਮਤਲਬ ਉੱਥੇ ਰੌਣਕ ਨੂੰ ਵਧਾਉਣਗੇ, ਹੈਂ ਜੀ, ਤੇ ਇਸ ਹਲਕੇ ਦੀ ਨੁਮਾਇੰਦਗੀ ਕਰਨਗੇ।
ਸਦੀਕ ਸਾਹਿਬ, ਪੰਜਾਬ ਦੇ ਜਿਹੜੇ ਲੋਕ ਨੇ ਇਹਨਾਂ ਦੇ ਬਾਰੇ ਲੋਕ ਕਾਂਗਰਸ ਦੇ ਪ੍ਰਤੀ ਕੀ ਤੁਸੀਂ ਦੇਖਦੇ ਹੋ ਰੁਝਾਨ ਨੂੰ? ਜਿਵੇਂ ਸੱਤ ਸੀਟਾਂ ਤਾਂ ਲੋਕ ਸਭਾ ਜਿੱਤ ਲਈਆਂ, ਅਗਲੇ ਸਮੇਂ ਦੇ ਵਿੱਚ ਕੀ ਕਾਂਗਰਸ ਪ੍ਰਤੀ, ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਕਿ ਉਹਨਾਂ ਦੀ ਢਾਈ ਸਾਲ ਸਰਕਾਰ ਅਜੇ ਹੈ ਆ, ਇਸ ਕਰਕੇ Jalandhar ਦੇ ਲੋਕ ਜੇ ਵਿਕਾਸ ਚਾਹੁੰਦੇ ਨੇ ਸਾਨੂੰ ਵੋਟਾਂ ਪਾ ਦੇਣ।
ਦੇਖੋ ਵੀਰ ਜੀ, ਗੱਲ ਇਹ ਹੈ, ਹਰ ਪਾਰਟੀ ਆਪਣਾ ਆਪਣਾ ਜ਼ੋਰ ਲਾਉਂਦੀ ਹੈ। ਜਿਹੜੀ ਪਾਰਟੀ ਸੱਤਾ 'ਚ ਹੁੰਦੀ ਹੈ ਉਹਦੇ ਕੋਲੇ ਪੈਸਾ ਵੀ ਹੁੰਦਾ, ਉਹਦੇ ਕੋਲੇ ਪਾਵਰ ਵੀ ਹੁੰਦੀ ਹੈ, ਉਹ ਜ਼ਰਾ ਜ਼ਿਆਦਾ ਜ਼ੋਰ ਲਾਉਂਦੀ ਹੈ। ਪਰ ਕਾਂਗਰਸ ਦੇ ਕੋਲੇ ਮੁੱਦੇ ਨੇ, ਕਾਂਗਰਸ ਦੇ ਕੋਲੇ ਇੱਕ ਵਿਚਾਰਧਾਰਾ ਹੈ, ਕਾਂਗਰਸ ਇੱਕ ਵਿਚਾਰਧਾਰਾ ਦਾ ਨਾਮ ਹੈ। ਇਸ ਕਰਕੇ ਮੈਂ ਸਮਝਦਾ ਲੋਕਾਂ ਨੇ ਬਹੁਤ ਕੁਝ ਦੇਖ ਲਿਆ, ਸਾਰੀਆਂ ਪਾਰਟੀਆਂ ਦਾ ਦੇਖ ਲਿਆ, ਕਾਂਗਰਸ ਦੁਬਾਰਾ ਫਿਰ ਆ ਰਹੀ ਹੈ।
ਸਦੀਕ ਸਾਹਿਬ, ਮੇਰੇ ਇੱਕ ਦੋ ਛੋਟੇ ਛੋਟੇ ਸਵਾਲ ਨੇ। ਜਿਹੜੇ ਇੱਕ ਦਲ ਬਦਲੂਆਂ ਨੂੰ ਲੈ ਕੇ ਵੀ ਵੀ ਪਾਰਟੀ ਚੇਂਜ ਕਰ ਲਈ, ਜਿਵੇਂ ਕਾਂਗਰਸ ਭਾਰਤੀ ਜਨਤਾ ਪਾਰਟੀ ਦੇ ਆਗੂ ਆਪ ਚ ਆ ਗਏ, ਆਪ ਵਾਲੇ ਭਾਜਪਾ 'ਚ ਚਲੇ ਗਏ, ਅਕਾਲੀ ਦਲ ਦਾ ਕੈਂਡੀਡੇਟ ਪਹਿਲਾਂ ਚਲਾ ਗਿਆ ਆਪ ਦੇ ਵਿੱਚ, ਫਿਰ ਵਾਪਸ ਆ ਗਿਆ, ਜਦ ਕਿ ਕਾਂਗਰਸ ਨੇ ਇਸ ਵਾਰ ਇੱਕ ਲਗਾਤਾਰ ਜਿਹੜਾ ਐਮਸੀ ਚੁਣਿਆ ਰਹੇ ਉਹਨਾਂ ਨੂੰ ਦਿੱਤੀ, ਤਾਂ ਦਲ ਬਦਲੂਆਂ ਬਾਰੇ ਕੀ ਲੋਕਾਂ ਦੇ ਵਿਚਾਰ ਹੈ?
ਮੈਂ ਇਹ ਕਹਾਂਗਾ, ਮੈਂ ਇੱਕ ਫਿਲਮ ਦੇਖੀ ਜੀ, ਬੜੀ ਪੁਰਾਣੀ ਫਿਲਮ, ਉਹਦਾ ਨਾਮ ਸੀ ਕੋਠੇ ਟੱਪਣੀ। ਮੇਰਾ ਖਿਆਲ ਹੈ ਇਹਨਾਂ ਲੋਕਾਂ ਨੇ ਵੀ ਫਿਲਮ ਦੇਖੀ ਹੋਈ ਹੈ, ਇਸ ਕਰਕੇ ਉਹਦੀ ਨਕਲ ਕਰ ਰਹੇ ਨੇ। ਇਹ ਕੋਈ ਜ਼ਰੂਰੀ ਨਹੀਂ ਹੈ, ਪਿਆ ਪਿਆ ਪੱਥਰ ਵੀ ਭਾਰਾ ਹੋ ਜਾਂਦਾ, ਸਿਆਣੇ ਕਹਿੰਦੇ ਨੇ, ਇੱਕ ਜਗ੍ਹਾ ਪਿਆ ਪਿਆ ਪੱਥਰ ਵੀ ਭਾਰਾ ਹੁੰਦਾ, ਪਰ ਜੋ ਪੱਥਰ ਰੁੜਨ ਲੱਗ ਜਾਵੇ, ਹਾਂਜੀ, ਆ ਤੁਸੀਂ ਜਾਣਦੇ ਹੋ ਉਹਦੇ ਜਿੰਨੇ ਵੀ ਆਪਾਂ ਕਹਿੰਦੇ ਆ ਆਲਾ ਦੁਆਲਾ ਹੈ, ਉਹ ਖੁਰਨ ਲੱਗ ਜਾਂਦਾ, ਟੁੱਟਣ ਲੱਗ ਜਾਂਦਾ, ਛੋਟਾ ਹੋ ਜਾਂਦਾ। ਇਸ ਕਰਕੇ ਮੈਂ ਸਮਝਦਾ ਜਿਹੜੇ ਦਲ ਬਦਲੂ ਲੋਕ ਨੇ, ਕੋਈ ਮੈਂ ਸਮਝਦਾ ਬਈ ਉਹਨਾਂ ਦਾ ਜਿਹੜਾ ਫਿਊਚਰ ਹੈ ਜਾਂ ਕਿਸੇ ਪਾਰਟੀ ਵਾਸਤੇ ਉਹ ਕੁਝ ਕਰ ਸਕਦੇ ਨੇ, ਮੈਂ ਤਾਂ ਸਮਝਦਾ ਨਹੀਂ ਹੈਗਾ। ਅੱਗੇ ਪਾਰਟੀ ਦੇ ਜਿਹੜੇ ਲੀਡਰ ਨੇ ਉਹ ਕਿਵੇਂ ਉਹਨਾਂ ਨੂੰ ਐਕਸੈਪਟ ਕਰਦੇ ਨੇ, ਕਿਵੇਂ ਉਹਨਾਂ ਨੂੰ ਨਾਲ ਰਲਾ ਲੈਂਦੇ ਨੇ, ਰੱਬ ਹੀ ਜਾਣਦਾ। ਕੈਰੀ ਅੱਖ ਨਾਲ ਰਲਾਉਂਦੇ ਨੇ ਜਾਂ ਸਹੀ ਤਰੀਕੇ ਨਾਲ ਰਲਾਉਂਦੇ ਨੇ, ਇਹ ਤਾਂ ਉਹੀ ਜਾਣਦੇ ਨੇ। ਪਰ ਜਿਹੜੇ ਬਦਲ ਪਾਰਟੀ ਬਦਲਣ ਵਾਲੇ ਲੋਕ ਨੇ, ਉਹਨਾਂ ਬਾਰੇ ਮੈਂ ਇਹ ਕਹਾਂਗਾ ਕੋਈ ਬਹੁਤੀ ਅੱਛੀ ਗੱਲ ਨਹੀਂ ਹੈ।
ਸਦੀਕ ਸਾਹਿਬ, ਮੇਰੇ ਆਖਰੀ ਸਵਾਲ ਇੱਕ ਦੋ ਨੇ, ਕਾਂਗਰਸ ਦਾ ਮੁਕਾਬਲਾ ਕਿਸ ਨਾਲ ਦੇਖਦੇ ਜੇ, ਭਾਰਤੀ ਜਨਤਾ ਪਾਰਟੀ ਨਾਲ ਦੇਖਦੇ ਜਾਂ ਆਮ ਆਦਮੀ ਪਾਰਟੀ ਨਾਲ ਦੇਖਦੇ ਜੇ?
ਨਹੀਂ, ਦੇਖੋ, ਭਾਰਤੀ ਜਨਤਾ ਪਾਰਟੀ ਦਾ ਜਿੱਥੇ ਤੱਕ ਤਅੱਲੁਕ ਹੈ ਨਾ, ਪੰਜਾਬ ਦੇ ਵਿੱਚ ਉਹਦਾ ਕੋਈ ਆਧਾਰ ਨਹੀਂ ਹੈ। ਉਹਨਾਂ ਨੇ ਜੋ ਕਿਸਾਨਾਂ ਦਾ ਹਾਲ ਕੀਤਾ, ਮੈਂ ਸਮਝਦਾ, ਦੇਖੋ ਸਭ ਤੋਂ ਪਹਿਲਾਂ ਸਾਢੇ ਸੱਤ ਸੌ ਕਿਸਾਨ ਸਾਡਾ ਸਿੰਘੂ ਬਾਰਡਰ ਤੇ ਸ਼ਹੀਦ ਹੋਇਆ, ਹਾਂਜੀ, ਉਹਦੇ ਵਿੱਚ ਪ੍ਰਧਾਨ ਮੰਤਰੀ ਨੇ ਹਾਰ ਕੇ ਇਹ ਕਿਹਾ ਵੀ ਮੇਰੀ ਤਪੱਸਿਆ 'ਚ ਕੋਈ ਗਲਤੀ ਰਹਿ ਗਈ ਹੈ। ਬਈ ਇਹ ਜਿਹੜੇ ਕਾਨੂੰਨ ਬਣਦੇ ਨੇ ਇਹ ਤਪੱਸਿਆ ਨਾਲ ਨਹੀਂ ਬਣਦੇ, ਇਹ ਸੰਵਿਧਾਨ ਨਾਲ ਬਣਦੇ ਹੁੰਦੇ ਨੇ। ਇਹ ਪਾਰਲੀਮੈਂਟ ਦੇ ਵਿੱਚ ਜਿਹੜੇ ਲੋਕ ਗਏ ਨੇ ਉਹਨਾਂ ਨੂੰ ਪੁੱਛ ਕੇ ਸਲਾਹ ਨਾਲ ਫਿਰ ਬਣਦੇ ਹੁੰਦੇ ਨੇ, ਹਾਂਜੀ। ਆਪਣੇ ਮੱਲੋ ਮੱਲੀ ਤੁਸੀਂ ਜਿਹੜਾ ਜ਼ਬਰਦਸਤੀ ਕਾਨੂੰਨ ਜੜ ਦਿੰਦੇ ਹੋ, ਉਹਦੇ ਵਾਸਤੇ ਤਾਂ ਫਿਰ ਤੁਸੀਂ ਮਾਫੀ ਮੰਗੋਗੇ, ਉਹਦੇ ਵਾਸਤੇ ਤੁਸੀਂ ਹੋਰ ਕੋਈ ਨਹੀਂ ਇਹ ਕਹੋਗੇ ਮੇਰੀ ਤਪੱਸਿਆ 'ਚ ਕੋਈ ਕਮੀ ਰਹਿ ਗਈ ਹੈ। ਤਪੱਸਿਆ 'ਚ ਕਿਸੇ ਦੀ ਕਮੀ ਨਹੀਂ ਰਹਿੰਦੀ ਹੈ। ਪਰਮਾਤਮਾ ਦੇ ਜਿੰਨੇ ਭਗਤ ਹੋਏ ਨੇ, ਜਿਨ੍ਹਾਂ ਨੇ ਤਪੱਸਿਆ ਕੀਤੀ ਹੈ, ਪਰਮਾਤਮਾ ਨੇ ਆਪਣਾ ਮਿਹਰ ਦਾ ਹੱਥ ਉਹਨਾਂ ਦੇ ਸਿਰ ਤੇ ਰੱਖਿਆ। ਇਸ ਕਰਕੇ ਮੋਦੀ ਜੀ ਇੱਕ ਐਸਾ ਜੁਮਲਾ ਛੱਡਦੇ ਨੇ, ਐਸਾ ਜੁਮਲਾ ਛੱਡਦੇ ਨੇ ਜਿਹਦਾ ਸਿਰ ਪੈਰ ਕੋਈ ਨਹੀਂ ਹੁੰਦਾ। ਤਾਂ ਇਸ ਕਰਕੇ ਮੈਂ ਸਮਝਦਾ ਕਿਸਾਨਾਂ ਨਾਲ ਜੋ ਉਹਨਾਂ ਨੇ ਕੀਤਾ, ਕਿਉਂਕਿ ਇਹ punjab ਜਿਹੜਾ ਹੈ, ਇਹ ਖੇਤੀਬਾੜੀ ਪ੍ਰਧਾਨ ਸੂਬਾ ਹੈ। ਵੈਸੇ ਸਾਰਾ ਹਿੰਦੁਸਤਾਨ ਹੀ ਖੇਤੀਬਾੜੀ, ਲੇਕਿਨ punjab ਖੇਤੀਬਾੜੀ, ਇੱਥੇ ਦਾ ਜਿਹੜਾ ਕੋਈ ਵੀ ਕਿਸੇ ਵੀ ਬਰਾਦਰੀ ਨਾਲ, ਕਿਸੇ ਵੀ ਜ਼ਾਤ ਨਾਲ, ਕਿਸੇ ਵੀ ਧਰਮ ਧਰਮ ਨਾਲ ਜਿਹੜੇ ਲੋਕ ਤਾਲੁਕ ਰੱਖਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਆਪਣੇ punjab ਦੀ ਚਿੰਤਾ, punjab ਦੀ ਬੜ੍ਹੋਤਰੀ ਦੇਖਣਾ ਚਾਹੁੰਦੇ ਨੇ, punjab ਦੀ ਉਹ ਵਿਕਾਸ ਦੇਖਣਾ ਚਾਹੁੰਦੇ ਨੇ। ਪਰ ਜਦੋਂ ਸੈਂਟਰ ਸਰਕਾਰ ਜਿਹੜੀ ਦਸ ਸਾਲ ਹੋ ਗਈ ਜਿਹਨਾਂ ਨੂੰ ਆਏ ਨੂੰ, ਜਦੋਂ ਚੰਗੀ ਤਰ੍ਹਾਂ ਧਿਆਨ ਹੀ ਨਾ ਦੇਵੇ, ਐਡੇ ਇੰਨੇ ਸ਼ਹੀਦ ਹੋ ਗਏ ਨੇ। ਸਭ ਤੋਂ ਵੱਡੀ ਗੱਲ ਤੁਸੀਂ ਦੇਖੋ, ਤੁਹਾਡਾ ਬੜਾ ਅੱਛਾ ਇਹ ਚੈਨਲ ਹੈ, ਲੋਕ ਸੁਣਦੇ ਹੋਣਗੇ, ਕਿਸਾਨ ਦਿੱਲੀ ਨੂੰ ਜਾ ਰਹੇ ਸੀਗੇ, ਦਿੱਲੀ ਨੂੰ ਮਤਲਬ ਕੀ ਪੈਂਦਾ ਖੱਟੜ ਨੂੰ, ਮਤਲਬ ਜਿਹੜੇ
ਸ਼ੰਭੂ ਬਾਰਡਰ ਤੇ ਰੋਕਿਆ
ਸ਼ੰਭੂ ਬਾਰਡਰ ਤੇ ਪ੍ਰਧਾਨ ਕੀ ਇਹਦੇ ਨਾਲ ਚੀਫ ਮਿਨਿਸਟਰ ਨੂੰ ਰੋਕਣ ਦਾ ਕੀ ਗੱਲ? punjab ਦੇ ਲੋਕ ਦਿੱਲੀ ਜਾ ਨਹੀਂ ਸਕਦੇ? ਹਰਿਆਣੇ ਦਾ ਕੀ ਇਹਦੇ 'ਚ ਹੱਥ ਮੰਨਦਾ? ਸਿਰਫ ਇਸ ਕਰਕੇ ਵੀ ਉਸ ਪਾਰਟੀ ਦੀ ਸਰਕਾਰ ਹੈ। ਮੇਰਾ ਮਤਲਬ ਹੈ ਜਿੰਨੀਆਂ ਬੇਨੇਮੀਆਂ ਇਸ ਸਰਕਾਰ 'ਚ ਨੇ, ਹੋਰ ਸ਼ਾਇਦ ਕਦੇ ਕਿਸੇ 'ਚ ਹੋਈਆਂ ਨਹੀਂ, ਔਰ ਇਹ ਬਹੁਤ ਮਾੜੀ ਗੱਲ ਹੈ। ਉਸ ਗੱਲ ਦਾ ਗੁੱਸਾ ਹੁਣ ਵੀ ਸ਼ੰਭੂ ਬਾਰਡਰ 'ਤੇ ਵੀ, ਖਨੌਰੀ ਬਾਰਡਰ 'ਤੇ ਵੀ ਕਿਸਾਨ ਵੀਰ ਬੈਠੇ ਨੇ, ਹਾਂਜੀ, ਉਹ ਆਪਣੀਆਂ ਮੰਗਾਂ ਮੰਨ ਰਹੇ ਨੇ।
ਮੁਕਾਬਲਾ ਮਤਲਬ ਆਮ ਆਦਮੀ ਪਾਰਟੀ ਨਾਲ ਹੀ ਸਮਝੋ
ਆਮ ਆਦਮੀ ਪਾਰਟੀ ਦੇ ਮੈਂ ਮੁਕਾਬਲਾ ਇਸ ਕਰਕੇ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਸਰਕਾਰ ਹੈ, ਪਰ ਕਾਂਗਰਸ ਦੀ ਪੋਜੀਸ਼ਨ ਕੀ ਰਹੇਗੀ?
ਹਾਂ, ਸਰਕਾਰ ਦੇ ਕੋਲੇ ਸਰਕਾਰ ਕੋਲੇ ਪੈਸਾ ਵੀ ਹੁੰਦਾ, ਪਾਵਰ ਵੀ ਹੁੰਦੀ ਹੈ, ਸਰਕਾਰ ਕੋਲੇ ਸਭ ਕੁਝ ਹੁੰਦਾ।
ਪਰ ਪੋਜੀਸ਼ਨ ਕੀ ਰਹੇਗੀ ਕਾਂਗਰਸ ਦੀ?
ਹਾਂਜੀ, ਕਾਂਗਰਸ ਜਿੱਤੂਗੀ ਜੀ, ਕਾਂਗਰਸ ਜਿੱਤੂਗੀ।
ਕਾਂਗਰਸ ਦੀ ਪੋਜੀਸ਼ਨ ਕੀ ਰਹੇਗੀ? ਠੀਕ ਹੈ, ਧੰਨਵਾਦ ਜੀ। ਤਾਂ Muhammad Sadiq ਸਾਹਿਬ ਜਿਹੜੇ ਨਾਮਵਰ ਸ਼ਖਸੀਅਤ ਨੇ punjab ਦੀ, ਉਹਨਾਂ ਦਾ ਇਹ ਕਾਂਗਰਸ ਦੇ ਆਗੂ ਨੇ, ਸਰਗਰਮੀ ਨਾਲ ਕੰਮ ਕਰਦੇ ਨੇ, ਤਾਂ ਜਲੰਧਰ ਵੈਸਟ ਦੇ ਵਿੱਚ ਉਹਨਾਂ ਦੀ ਡਿਊਟੀ ਹੈ ਤੇ ਉਹਨਾਂ ਦਾ ਇਹੋ ਦਾਅਵਾ ਹੈ ਕਿ ਮੁਕਾਬਲਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੇ ਨਾਲ ਹੈ, ਸਰਕਾਰ ਹੈ, ਕਿਉਂਕਿ ਉਹਨਾਂ ਦੀ ਭਾਜਪਾ ਦਾ ਜਿਹੜਾ ਪਾਣੀ ਹੈ ਉਹਨਾਂ ਦਾ ਕਹਿਣਾ ਹੈ ਕਿ ਲੱਥ ਗਿਆ ਹੈ, ਕਿਉਂਕਿ ਧੱਕਾ ਬੜਾ ਉਹਨਾਂ ਨੇ ਕੀਤਾ ਕਿਸਾਨਾਂ ਨੇ ਕਥਿਤ ਤੌਰ ਤੇ ਜੋ ਸਦੀਕ ਸਾਹਿਬ ਨੇ ਦਾਅਵਾ ਕੀਤਾ। ਤੇ ਮੁਕਾਬਲਾ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਹੈ ਔਰ ਕਾਂਗਰਸ ਦੀ ਸੀਟ ਜਿਹੜੀ ਹੈ ਸ਼ਾਨ ਨਾਲ ਜਿੱਤੇਗੀ। ਕੈਮਰਾ ਪਰਸਨ ਮੁਕੇਸ਼ ਬਾਬਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, Jalandhar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।